ਜੀ, ਮੈਂ ਗੁਰਬਖਸ਼ ਸਿੰਘ ਖਾਲਸਾ ਹਰਿਆਣਾ ਬੇਨਤੀ ਕਰਦਾ ਆਪਦੇ ਚਰਨਾਂ 'ਚ ਕਿ ਲੰਮਾ ਸਮਾਂ ਗੁਜ਼ਰ ਚੁੱਕਾ ਹੈ, ਜੋ ਆਪਾਂ 14 ਨਵੰਬਰ ਨੂੰ ਭੁੱਖ ਹੜਤਾਲ ਰੱਖੀ ਸੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਸੰਗਤਾਂ ਦੇ ਕਹਿਣ ਤੇ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਹਿਣ ਤੇ ਉਹ ਭੁੱਖ ਹੜਤਾਲ ਸਮਾਪਤ ਕੀਤੀ ਗਈ ਸੀ। ਅੱਜ 10 ਮਹੀਨੇ ਗੁਜ਼ਰ ਜਾਣ ਤੋਂ ਬਾਅਦ ਦੁਬਾਰਾ ਫਿਰ ਇੱਕ ਵਾਰ ਗੁਰਬਖਸ਼ ਸਿੰਘ ਆਪਣੇ ਸੰਘਰਸ਼ ਵਾਸਤੇ ਤਿਆਰ ਹੋਇਆ। ਕਈ ਦਿਨਾਂ ਤੋਂ ਆਪਾਂ ਖਬਰਾਂ ਪੜ੍ਹ ਰਹੇ ਹਾਂ ਤੇ ਸਤਿਗੁਰ ਨੇ ਹੁਣ ਕਿਰਪਾ ਕੀਤੀ ਹੈ, ਸਾਨੂੰ ਜਗ੍ਹਾ ਮਿਲ ਗਈ ਹੈ ਤੇ ਅਸੀਂ ਜਲਦੀ ਹੀ ਅਕਤੂਬਰ ਦੇ ਪਹਿਲੇ ਹਫ਼ਤੇ 'ਚ ਹੀ ਆਪਣਾ ਸੰਘਰਸ਼ ਜਿਹੜਾ ਦੁਬਾਰਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਆਰੰਭ ਕਰ ਰਹੇ ਹਾਂ। ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਨਾ ਤਾਂ ਭੁੱਖ ਹੜਤਾਲ ਹੈ, ਨਾ ਇਹ ਮਰਨ ਵਰਤ ਹੈ। ਮੈਂ ਤਾਂ ਸਿੰਘਾਂ ਦੇ ਵਾਸਤੇ ਮਰਨ ਜਾ ਰਿਹਾ ਹੁਣ। ਇਹ ਤੁਸੀਂ ਆਪ ਜੀ ਨੇ ਨਿਰਣਾ ਕਰਨਾ ਹੈ ਕਿ ਗੁਰਬਖਸ਼ ਸਿੰਘ ਤੇ ਆਪ ਜੀ ਨੂੰ ਕਿੰਨਾ ਕੁ ਵਿਸ਼ਵਾਸ ਹੈ। ਜਿਨ੍ਹਾਂ ਜਿਨ੍ਹਾਂ ਗੁਰੂ ਪਿਆਰਿਆਂ ਨੂੰ ਇਸ ਸੰਘਰਸ਼ ਤੇ ਵਿਸ਼ਵਾਸ ਹੈ ਜਾਂ ਗੁਰਬਖਸ਼ ਸਿੰਘ ਤੇ ਵਿਸ਼ਵਾਸ ਹੈ, ਉਹਨਾਂ ਸਾਰਿਆਂ ਦਾ ਧੰਨਵਾਦ। ਉਹਨਾਂ ਨੂੰ ਮੈਂ ਬੇਨਤੀ ਕਰਦਾ, ਉਹ ਜਿੱਥੇ ਵੀ ਵਸਦੇ ਹਨ ਦੇਸ਼ ਵਿਦੇਸ਼ ਦੇ ਵਿੱਚ, ਉਹ ਇਸ ਸੰਘਰਸ਼ ਦਾ ਡਟ ਕੇ ਸਾਥ ਦੇਣ, ਸੱਚ ਦਾ ਸਾਥ ਦੇਣ। ਜਿਨ੍ਹਾਂ ਗੁਰੂ ਪਿਆਰਿਆਂ ਨੂੰ ਮੇਰੇ ਤੇ ਕੋਈ ਗਿਲਵਾ ਸ਼ਿਕਵਾ ਹੈ, ਉਹ ਥੋੜ੍ਹੀ ਦੇਰ ਇੰਤਜ਼ਾਰ ਕਰਕੇ ਦੇਖਣ ਕਿ ਗੁਰਬਖਸ਼ ਸਿੰਘ ਕਿਸ ਚੀਜ਼ ਨੂੰ ਸਮਰਪਿਤ ਹੈ। ਜਿਹੜੇ ਲੋਕ ਮੈਨੂੰ ਕਹਿੰਦੇ ਸੀ ਗੁਰਬਖਸ਼ ਸਿੰਘ ਵਿਕ ਚੁੱਕਾ ਹੈ, ਉਹ ਹੋ ਸਕਦਾ ਥੋੜ੍ਹੀ ਦੇਰ ਇੰਤਜ਼ਾਰ ਕਰ ਸਕਦੇ ਹਨ। ਸੋ ਮੈਂ ਬੇਨਤੀ ਕਰਦਾ ਸੰਗਤ ਨੂੰ ਬਈ ਨਾ ਤਾਂ ਹੁਣ ਇਹ ਭੁੱਖ ਹੜਤਾਲ ਹੈ, ਨਾ ਇਹ ਮਰਨ ਵਰਤ ਹੈ। ਮੈਂ ਤੇ ਬੰਦੀ ਸਿੰਘਾਂ ਵਾਸਤੇ ਮਰਨ ਜਾ ਰਿਹਾ। ਆਓ ਸਾਰੇ ਅਰਦਾਸ ਕਰੀਏ, ਸਤਿਗੁਰ ਕਿਰਪਾ ਕਰਨ, ਮੇਰਾ ਇਹ ਬਚਨ ਪੂਰਾ ਹੋਵੇ, ਮੈਂ ਆਪਣੇ ਗੁਰੂ ਚਰਨਾਂ ਦੇ ਵਿੱਚ ਸਦੀਵੀ ਵਾਸਤੇ ਬਿਰਾਜਮਾਨ ਹੋਵਾਂ ਤੇ ਤੁਹਾਡੀਆਂ ਖੁਸ਼ੀਆਂ ਪ੍ਰਾਪਤ ਕਰਾਂ। ਤੇ ਮੇਰੇ ਵੀਰ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਵਾਸਤੇ ਇੱਕ ਹਾਅ ਦਾ ਨਾਅਰਾ ਜ਼ਰੂਰ ਮਾਰਿਓ, ਜਿਸ ਤਰ੍ਹਾਂ ਮਲੇਰਕੋਟਲੇ ਦੇ ਨਵਾਬ ਨੇ ਮਾਰਿਆ ਸੀ ਨਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਾਸਤੇ ਇੱਕ ਅਰਦਾਸ ਰੂਪੀ ਹਾਅ ਦਾ ਨਾਅਰਾ ਜ਼ਰੂਰ ਮਾਰਿਓ ਕਿ ਅਸੀਂ ਇਸ ਸੰਘਰਸ਼ ਦੇ ਵਿੱਚ ਕਾਮਯਾਬ ਹੋਈਏ। ਸਤਿਗੁਰੂ ਕਿਰਪਾ ਕਰਨ। ਮੇਰੇ ਸਵਾਸਾਂ ਦੀ ਚਿੰਤਾ ਨਹੀਂ ਕਰਨੀ, ਮੇਰੇ ਪਰਿਵਾਰ ਦੀ ਚਿੰਤਾ ਨਹੀਂ ਕਰਨੀ। ਆਪਣੇ ਜਿਹੜੇ ਵੀਰ ਨੇ, ਜਿਹੜੇ ਕੌਮ ਵਾਸਤੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਵਾਸਤੇ ਜ਼ਰੂਰ ਸਾਰਿਆਂ ਨੇ ਅਰਦਾਸ ਕਰਨੀ ਹੈ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
श्री सिद्धेश्वर महाराज जी आमरण अनशन करेंगे, भूख हड़ताल करेंगे। सिद्धेश्वर महाराज की।
पानी नहीं पीना है, रुकना नहीं है, तपश्चर्या है ये। तो बोलिए हरे कृष्णा हरे कृष्णा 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 हरे हरे, हरे राम हरे राम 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 हरे हरे। मर जाएंगे पर हम अपने प्रभु का साथ अंतिम क्षण तक देते रहेंगे, अपने प्राण तक प्रभु के लिए निछावर कर देंगे, अन्न को छुएंगे नहीं। तो बोलिए हरे कृष्णा हरे कृष्णा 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 हरे हरे। और हमारा कान्हा क्या कहता है हमसे कि अपने मन की भक्ति की शक्ति को जगाओ। और
बार बार मेरे को परेशान नहीं करना, मैं परेशान हूँ। मैं एक ही बार बोल रहा हूँ, एक मेरी बात सुनो, मैं बात सुनो मेरी, ये मेरे को ना सवाल नहीं करना, जो मैं बोलना एक ही बार अपने आप बोल रहा हूँ। पहले तो सारी दुनिया को ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਭੁੱਖ ਹੜਤਾਲ ਰੱਖੀ ਸੀ, ਇਹ ਭੁੱਖ ਹੜਤਾਲ ਅੱਜ ਮੈਂ ਜਿਨ੍ਹਾਂ ਪਰਿਵਾਰਾਂ ਦੇ ਮੈਂਬਰ ਅੰਦਰ ਬੰਦ ਨੇ, ਉਹਨਾਂ ਨੇ ਮੇਰੇ ਤੇ ਹੁਕਮ ਜਾਰੀ ਕੀਤਾ ਲਿਖਤੀ ਰੂਪ ਵੀ ਤੁਸੀਂ ਇਹ ਭੁੱਖ ਹੜਤਾਲ ਛੱਡ ਦਿਓ। ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੇ ਮੇਰੇ ਵਾਸਤੇ, ਸੰਤ ਸਮਾਜ ਜਿੰਨੇ ਵੀ ਸਾਰੇ ਨੇ, ਆਲ ਵਰਲਡ ਦੇ ਵਿੱਚ ਵਸਦੇ ਸਿੱਖ ਨੇ, ਮੇਰੇ ਲਈ ਹੁਕਮ ਜਾਰੀ ਕੀਤਾ ਵੀ ਤੁਸੀਂ ਇਹ ਭੁੱਖ ਹੜਤਾਲ ਛੱਡ ਦਿਓ ਕਿ ਜਿਹੜਾ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਸੁਪਰੀਮ ਕੋਰਟ 'ਚ ਕੁਛ ਅੜਿਆ ਹੋਇਆ ਹੈ ਤੇ ਉਹਦਾ ਇੰਤਜ਼ਾਰ ਕਰੋ। ਬਾਕੀ ਭੁੱਖ ਹੜਤਾਲ ਸਮਾਪਤ ਹੈ, ਜਿਹੜਾ ਸਾਡਾ ਸੰਘਰਸ਼ ਹੈ ਉਹ ਜਾਰੀ ਹੈ।
ਸਿੱਖੋ, ਕਦੋਂ ਜਾਗਾਂਗੇ ਅਸੀਂ? ਕਦੋਂ ਸਾਨੂੰ ਸਮਝ ਆਏਗੀ ਸਾਡਾ ਆਪਣਾ ਕੌਣ ਤੇ ਬੇਗਾਨਾ ਕੌਣ ਹੈ? ਧੂਆਂ ਧਾਰ ਲੈਕਚਰ ਕੀਤੇ ਜਾਂਦੇ ਨੇ ਸਟੇਜਾਂ ਤੇ ਖਲੋ ਕੇ, ਸਾਨੂੰ ਮਾਰ ਪੈ ਗਈ, ਮਾਰਿਆ ਕਿਹਨੇ? ਪਰਖ ਤੇ ਕਰੋ ਸਾਡਾ ਆਪਣਾ ਕੌਣ ਤੇ ਬੇਗਾਨਾ ਕੌਣ ਹੈ। ਮੈਂ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹ ਰਿਹਾ ਸੀ, ਉਹ ਚ ਸ਼ਬਦ ਆਉਂਦਾ ਹੈ, ਹਰਨਾ ਬਾਜਾਂ ਤੈ ਸਿਕਦਾਰਾਂ। ਸ਼ਿਕਾਰੀ ਬਕਾਇਦਾ ਹਿਰਨ ਨੂੰ ਪੜ੍ਹਾਉਂਦਾ ਹੈ। ਸ਼ਿਕਾਰੀ ਹਿਰਨ ਨੂੰ ਪੜ੍ਹਾ ਕੇ ਨਾ ਉਹਨੂੰ ਟ੍ਰੇਨਿੰਗ ਦਿੰਦਾ। ਸ਼ਿਕਾਰੀ ਹਿਰਨ ਨੂੰ ਪੜ੍ਹਾ ਕੇ ਤੇ ਫਿਰ ਜੰਗਲ ਛੱਡ ਦਿੰਦਾ। ਉਹਨੂੰ ਕਹਿੰਦਾ, ਤੂੰ ਮੇਰਾ ਆਪਣਾ ਹੈ, ਜੰਗਲ 'ਚ ਜਾ, ਜਿੰਨੇ ਭਰਾ ਆਪਣੇ ਪਿੱਛੇ ਲਾ ਕੇ ਲੈ ਕੇ ਆਏਗਾ, ਤੈਨੂੰ ਮੈਂ ਕਹਿਣਾ ਕੋਈ ਨਹੀਂ, ਉਹਨਾਂ ਨੂੰ ਮੈਂ ਛੱਡਣਾ ਕੋਈ ਨਹੀਂ, ਕਿਉਂਕਿ ਤੂੰ ਤੇ ਮੇਰਾ ਆਪਣਾ ਹੈ। ਏਦਾਂ ਸ਼ਿਕਾਰੀ ਬਾਜ ਨੂੰ ਪੜ੍ਹਾਉਂਦਾ। ਧਿਆਨ ਨਾਲ ਸੁਣਿਓ, ਬੜੀ ਡੂੰਘੀ ਗੱਲ ਹੈ ਗੁਰੂ ਨਾਨਕ ਸਾਹਿਬ ਦੀ। ਗੁਰੂ ਨਾਨਕ ਸਾਹਿਬ ਕਹਿੰਦੇ ਹਿਰਨ ਨੂੰ ਬਕਾਇਦਾ ਸ਼ਿਕਾਰੀ ਪੜ੍ਹਾਉਂਦਾ ਹੈ, ਜੰਗਲ ਵਿੱਚ ਛੱਡ ਦਿੰਦਾ ਹੈ, ਜੰਗਲ ਵਿੱਚ ਜਾ ਕੇ ਆਪਣੇ ਭਰਾਵਾਂ ਨੂੰ ਪਿੱਛੇ ਲਾ ਕੇ ਹਿਰਨ ਲੈ ਆਉਂਦਾ ਹੈ। ਸ਼ਿਕਾਰੀ ਕੀ ਕਰਦਾ ਹੈ? ਜਿਹੜਾ ਉਹਦਾ ਆਪਣਾ ਹਿਰਨ ਹੁੰਦਾ ਪੜ੍ਹਾਇਆ, ਉਹਨੂੰ ਕੁਝ ਨਹੀਂ ਕਹਿੰਦਾ, ਪਿੱਛੇ ਆਉਣ ਵਾਲਿਆਂ ਨੂੰ ਫੁੰਡ ਦਿੰਦਾ ਹੈ। ਏਦਾਂ ਹੀ ਬਾਜ ਨੂੰ ਵੀ ਸ਼ਿਕਾਰੀ ਪੜ੍ਹਾਉਂਦਾ ਹੈ, ਪੜ੍ਹਾ ਕੇ ਫਿਰ ਆਕਾਸ਼ ਛੱਡਦਾ ਹੈ। ਆਕਾਸ਼ ਵਿੱਚ ਬਾਜ ਜਾਂਦਾ ਹੈ ਭਰਾਵਾਂ ਨੂੰ ਪਿੱਛੇ ਲਾ ਕੇ। ਹੁਣ ਉਹਨੇ ਕਹਿਣਾ ਤੇ ਸਾਡੇ ਹੀ ਭਰਾ, ਉਹ ਵਿਚਾਰੇ ਵਿਸ਼ਵਾਸ ਕਰਕੇ ਪਿੱਛੇ ਤੁਰ ਪੈਂਦੇ। ਲਾਗੇ ਆਣ ਕੇ ਸ਼ਿਕਾਰੀ ਕਰਦਾ, ਆਪਣੇ ਬਾਜ ਨੂੰ ਛੱਡ ਦਿੰਦਾ, ਬਾਕੀ ਬਾਜ ਫੁੰਡ ਦਿੰਦਾ। ਤੀਜਾ ਅਹਿਲਕਾਰ, ਹਰਨਾ ਬਾਜਾਂ ਤੈ ਸਿਕਦਾਰਾਂ। ਇਹਨਾਂ ਪੜ੍ਹਿਆ ਨਾਮ, ਇਹਨਾਂ ਤਿੰਨਾਂ ਨੂੰ ਪੜ੍ਹਾਈ ਪੜ੍ਹਾਈ ਟ੍ਰੇਨਿੰਗ ਕਰਾਈ, ਬਕਾਇਦਾ ਨਾਮ ਪੜ੍ਹਾਇਆ ਇਹਨਾਂ ਨੂੰ। ਸਰਕਾਰੀ ਅਹਿਲਕਾਰ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਹੈਗਾ ਤੂੰ ਸਾਡਾ, ਹੈਗਾ ਤੂੰ ਸਰਕਾਰੀ ਬੰਦਾ ਹੈ, ਪਰ ਤੈਨੂੰ ਪਬਲਿਕ ਵੀ ਛੱਡ ਦੇਣਾ। ਤੂੰ ਆਪਣੇ ਇਹਨਾਂ ਭਰਾਵਾਂ ਜਾ ਕੇ ਨਾਅਰੇ ਬੋਲ, ਜੈਕਾਰੇ ਛੱਡ, ਤੂੰ ਇਹਨਾਂ ਨੂੰ ਇੰਜ ਕਹਿ, ਇਹਨੂੰ ਇੰਜ ਵਿਸ਼ਵਾਸ ਦਵਾ ਦੇ ਕਿ ਮੈਂ ਤੁਹਾਡਾ ਹੀ ਹਾਂ। ਪਰ ਜਦੋਂ ਤੂੰ ਇਹਨਾਂ ਨੂੰ ਪਿੱਛੇ ਲਾ ਕੇ ਸਾਡੇ ਤੱਕ ਲੈ ਆਏਗਾ ਨਾ, ਨਾਅਰੇ ਮਾਰਦਿਆਂ, ਜੈਕਾਰੇ ਛੱਡਦਿਆਂ, ਬੋਲਦਿਆਂ, ਤੈਨੂੰ ਅਸੀਂ ਕੁਝ ਨਹੀਂ ਕਹਿਣਾ, ਪਰ ਜਿਹੜੇ ਤੇਰੇ ਪਿੱਛੇ ਲੱਗੇ ਹੋਏ ਇਹਨਾਂ ਨੂੰ ਅਸੀਂ ਜਿਉਂਦੇ ਨਹੀਂ। ਹੋਇਆ ਸਾਡੇ ਨਾਲ? ਸਾਡੇ ਨਾਲ ਹੋਇਆ। ਜਿਹੜੇ ਉਸ ਵਕਤ ਨਾਅਰੇ ਮਾਰਨ ਵਾਲੇ ਸਨ, ਉਹਨਾਂ ਦੇ ਬੱਚੇ ਅੱਜ ਵੀ ਜਿਉਂਦੇ ਨੇ। ਜਿਹੜੇ ਪਿੱਛੇ ਲੱਗਣ ਵਾਲੇ ਵਿਚਾਰੀਆਂ ਮਾਵਾਂ ਲੱਭਦੀਆਂ, ਬੋਟੀਆਂ ਹੀ ਦੇ ਦਿਓ ਸਾਡੇ ਬੱਚਿਆਂ ਦੀਆਂ।
ਸਾਡੇ ਬੱਚਿਆਂ ਬਾਰੇ ਇੰਨਾ ਹੀ ਦੱਸਦੇ ਹੋ, ਜਿਉਂਦੇ ਨੇ ਕਿ ਚਲੇ ਗਏ ਦੁਨੀਆ ਤੋਂ, ਅਖੰਡ ਪਾਠ ਤੇ ਕਰਾ ਦਈਏ ਉਹਦੇ ਨਾਂ ਦਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਹਰਨਾ ਬਾਜਾਂ ਤੈ ਸਿਕਦਾਰਾਂ, ਇਹਨਾਂ ਪੜਿਆ ਨਾਉ। ਇਹਨਾਂ ਪੜ੍ਹਾਈ ਕੀਤੀ ਭਲਾ ਕਾਹਦੀ? ਫਾਂਦੀ ਲੱਗੀ ਜ਼ਾਤ ਪਹਾਇਨ। ਪੜ੍ਹਾਈ ਕੀਤੀ ਆਪਣੇ ਜਾਤ ਭਰਾਵਾਂ ਨੂੰ ਫਾਹੀ ਲਾਉਣ ਦੀ। ਪੜ੍ਹਾਈ ਕੀਤੀ ਉਹਨਾਂ ਨੇ, ਕਾਹਦੀ ਕੀਤੀ? ਆਪਣੇ ਜਾਤ ਭਰਾਵਾਂ ਨੂੰ ਫਾਂਸੀ ਲਵਾਉਣ ਦੀ, ਵੀ ਆਪਣੇ ਜਾਤ ਭਰਾਵਾਂ ਨੂੰ ਜਿਉਂਦੇ ਨਹੀਂ ਛੱਡਣਾ। ਪੜ੍ਹਾਈ ਇਹੋ ਕੀਤੀ ਹੈ। ਇਹੋ ਜਿਹੇ ਪੜ੍ਹੇ ਨੂੰ ਕੀ ਆਖਣਾ ਜੀ? ਪੜ੍ਹਿਆ ਮੂਰਖ ਆਖੀਐ। ਇਹਦੇ ਨਾਲੋਂ ਤੇ ਅਨਪੜ੍ਹ ਚੰਗਾ ਰਹਿੰਦਾ, ਕਮ ਸੇ ਕਮ ਨੁਕਸਾਨ ਤੇ ਨਾ ਕਿਸੇ ਦਾ ਕਰਦਾ। ਤੂੰ ਤੇਰੀ ਪੜ੍ਹਾਈ ਨੇ ਤਾਂ ਬੇੜਾ ਗਰਕ ਕਰਕੇ ਰੱਖ ਦਿੱਤਾ। ਪੜ੍ਹਿਆ ਮੂਰਖ ਆਖੀਐ, ਜਿਸ ਲਬ ਲੋਭ ਅਹੰਕਾਰਾ। ਲੋਭ ਆ ਗਿਆ ਤਾਂ ਹੀ ਪੜ੍ਹਾਈ ਗਿਰਵੀ ਰੱਖ ਦਿੱਤੀ ਨਾ ਕਿਸੇ ਲੀਡਰ ਸਾਹਮਣੇ, ਵੀ ਲਓ ਜੀ ਮੈਂ ਪੜ੍ਹਾਈ ਕੀਤੀ, ਪਰ ਪੜ੍ਹਾਈ ਕਰੂੰਗਾ ਤੁਹਾਡੀ ਚਾਪਲੂਸੀ ਕਰਨ ਦੀ, ਤੁਹਾਨੂੰ ਭਗਵਾਨ ਬਣਾ ਕੇ ਪੇਸ਼ ਕਰੂੰ, ਪੜ੍ਹਾਈ ਤੇ ਕੀਤੀ। ਗੁਰਦੇਵ ਜੀ ਕਹਿੰਦੇ, ਹਰਨਾ ਬਾਜਾਂ ਤੈ ਸਿਕਦਾਰਾਂ, ਇਹਨਾਂ ਪੜਿਆ ਨਾਉ। ਹੁਣ ਇਹਨਾਂ ਸ਼ਬਦਾਂ ਨੂੰ ਕਦੀ ਆਪਣੇ ਟੱਬਰਾਂ 'ਚ ਬੈਠ ਕੇ ਵਿਚਾਰ ਕੇ ਵੇਖੋ, ਤੁਹਾਨੂੰ ਅਜੋਕੇ ਲੀਡਰਾਂ ਦੇ ਤਸਵੀਰ ਸਾਹਮਣੇ ਆਜੂ। ਜਿਹੜੀ ਬਾਣੀ ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਕਈ ਸਾਲ ਪਹਿਲਾਂ ਉਚਾਰਨ ਕੀਤੀ, ਅੱਜ ਵੀ ਉਹ ਕੁਝ ਹੋ ਰਿਹਾ ਹੈ। ਨਹੀਂ ਹੋ ਰਿਹਾ ਤੇ ਤਾਂ ਵੇਖ ਲਓ। ਹਰਨਾ ਬਾਜਾਂ ਤੈ ਸਿਕਦਾਰਾਂ, ਇਹਨਾਂ ਪੜਿਆ ਨਾਉ, ਫਾਂਦੀ ਲੱਗੀ ਜ਼ਾਤ ਪਹਾਇਨ। ਜਾਤ ਭਰਾਵਾਂ ਨੂੰ ਫਸਾਉਣ ਦੀ ਪੜ੍ਹਾਈ ਕੀਤੀ। ਅੱਗੇ ਨਾਹੀ ਥਾਉ ਸੋ ਪੜਿਆ। ਗੁਰਬਾਣੀ ਪੜ੍ਹਿਆ ਕਿਹਨੂੰ ਮੰਨਦੀ ਹੈ, ਸੁਣਿਓ। ਸੋ ਪੜਿਆ ਸੋ ਪੰਡਤ ਬੀਨਾ। ਉਹੋ ਹੀ ਪੜ੍ਹਿਆ ਹੈ, ਉਹੋ ਹੀ ਵਿਦਵਾਨ ਹੈ, ਉਹੋ ਹੀ ਸਿਆਣਾ ਹੈ, ਜਿਨੀ ਕਮਾਣਾ ਨਾਉ।